ਕਿ ਅੱਜ ਮੀਟਿੰਗਾਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਈਸਟ ਦੇ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋ ਸਾਹਿਬ, ਪਹਿਲਾਂ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਮੀਟਿੰਗ ਸੀ, ਉਹ ਮੀਟਿੰਗ ਨਹੀਂ, ਉਹ ਰੈਲੀ ਦਾ ਰੂਪ ਧਾਰ ਗਈ ਸੀ ਵੀ ਤੁਸੀਂ ਕਵਰੇਜ ਵੀ ਕੀਤੀ ਆ, ਤੁਸੀਂ ਦੇਖਿਆ ਵੀ ਆ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ ਤੇ ਲੋਕੀ ਇਮਾਨਦਾਰ ਤੇ ਵਧੀਆ ਇੱਕ ਜਿਹੜਾ ਕਿ ਉਹ ਸਰਦਾਰ ਰਣਜੀਤ ਸਿੰਘ ਢਿੱਲੋ ਆ। ਤੇ ਜਿਹੜੇ ਹਿਸਾਬ ਨਾਲ ਰੈਲੀਆਂ ਚੱਲ ਰਹੀਆਂ, ਉਸ ਹਿਸਾਬ ਨਾਲ ਲੱਗਦਾ ਵੀ ਢਿੱਲੋ ਸਾਹਿਬ ਲੱਖ ਦੀ ਲੀਡ ਨਾਲ ਜਿੱਤਣਗੇ। ਤੇ ਜਿਹੜਾ ਇੰਦਰਾਪੁਰੀ ਪ੍ਰੋਗਰਾਮ ਸੀਗਾ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖਿਆ ਗਿਆ ਸੀਗਾ, ਸਾਰੇ ਪਰਿਵਾਰਾਂ ਵੱਲੋਂ ਇਕੱਠਾ ਪ੍ਰੋਗਰਾਮ ਰੱਖਿਆ ਸੀ। ਇਹ ਵੀ ਪ੍ਰੋਗਰਾਮ ਬਹੁਤ ਜ਼ਬਰਦਸਤ ਰਿਹਾ ਵਾ, ਇਹ 'ਚ ਵੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ। ਤੇ ਜਿਹੜਾ ਅੱਜ ਦੇਖ ਰਹੇ ਹਾਂ ਆਪਾਂ, ਜਿਹੜਾ ਮਾਹੌਲ ਚੱਲ ਰਿਹਾ, ਉਹ ਹਨੇਰੀ ਚੱਲ ਰਹੀ ਆ, ਉਹ ਸਰਦਾਰ ਰਣਜੀਤ ਸਿੰਘ ਢਿੱਲੋ ਸਾਹਿਬ ਦੇ ਹੱਕ 'ਚ ਚੱਲ।
ਹੋਰ ਵੀ ਹਲਕਿਆਂ ਦੇ ਵਿੱਚ ਤੁਸੀਂ ਮੀਟਿੰਗਾਂ 'ਚ ਹਿੱਸਾ ਲੈ ਰਹੇ ਹੋ ਢਿੱਲੋ ਸਾਹਿਬ ਦੇ ਨਾਲ, ਕਿਸ ਤਰ੍ਹਾਂ ਦਾ?
ਬਹੁਤ ਵਧੀਆ ਮਾਹੌਲ ਆ ਜੀ, ਸਾਰਿਆਂ ਨੇ ਹੱਥਾਂ 'ਤੇ ਚੱਕਿਆ ਢਿੱਲੋ ਸਾਹਿਬ ਨੂੰ ਤੇ ਬਹੁਤ ਵਧੀਆ ਮਾਹੌਲ ਆ ਕਿ ਬਾਕੀ ਬਾਹਰ ਹੀ ਆ ਜਿੰਨੇ ਵੀ ਹੈਗੇ ਕੈਂਡੀਡੇਟ, ਤੇ ਢਿੱਲੋ ਸਾਹਿਬ ਘਰ ਦੇ ਮੈਂਬਰ ਆ।
ਧੰਨਵਾਦ ਸੰਬੰਧੀ ਜਾਣਕਾਰੀ ਦਿਓ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਅੰਦਰ ਵਾਰਡ ਨੰਬਰ ਉਨੱਤੀ ਔਰ ਤੀਹ ਦੇ ਅੰਦਰ ਦੋ ਮੀਟਿੰਗਾਂ ਦਾ ਆਯੋਜਨ ਕੀਤਾ ਗਿਆ। ਪੂਰਾ ਵਿਆਹ ਵਾਲਾ ਮਾਹੌਲ ਸੀ।
ਅਠਾਰਾਂ ਨੰਬਰ।
ਅਠਾਰਾਂ ਨੰਬਰ ਵਾਰਡ ਦੇ ਵਿੱਚ ਆ ਜਿਹੜੀ ਅ, ਸਰਦਾਰ ਅ, ਦੀਪੀ ਉਹਨਾਂ ਨੇ ਕਰਵਾਈ ਹੈ ਤੇ ਇੱਕ ਸਰਦਾਰ ਸਰਜੀਤ ਸਿੰਘ ਪ੍ਰਧਾਨ ਜੀ ਦੇ ਘਰੇ ਜਿਹੜੀ ਮੀਟਿੰਗ ਹੋਈ ਹੈ ਤੇ ਵਿਆਹ ਵਰਗਾ ਪੂਰਾ ਮਾਹੌਲ ਸੀ।
ਜੀ ਜੀ
ਢਿੱਲੋਂ ਸਾਹਿਬ ਜਿੱਤ ਦੇ ਬਹੁਤ ਨਜ਼ਦੀਕ ਆ ਚੁੱਕੇ ਨੇ, ਹਰ ਵਰਗ ਤੋਂ ਬਹੁਤ ਭਰਵਾਂ ਪਿਆਰ ਮਿਲ ਰਿਹਾ,
ਤੁਸੀਂ ਅ, ਹੋਰ ਵੀ ਮੀਟਿੰਗਾਂ ਦੇ ਵਿੱਚ ਹਿੱਸੇ ਲੈ ਰਹੇ ਹੋ, ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ?
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ। ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਨੌ ਦੀਆਂ ਨੌ ਸੀਟਾਂ ਤੋਂ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ।
ਜਿੱਤ ਯਕੀਨੀ ਹੈ ਜੀ ਇਸ ਵਾਰ?
ਜਿੱਤ ਯਕੀਨੀ ਹੈ ਜੀ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।